ਪਰ ਇਹ ਜਿਹੜੇ ਹੁੱਲੜਬਾਜ਼ ਆ ਨਾ, ਇਹ ਰਾਹ ਜਾਂਦੀ ਲੜਕੀਆਂ ਦੇ ਮੂੰਹ ਤੇ ਰੰਗ ਮਲ ਰਹੇ ਸੀ, ਉਹਨਾਂ ਨੇ ਸਿਰ ਦੇ ਵਿੱਚ ਰੰਗ ਸੁੱਟ ਰਹੇ ਸੀ। ਜਦੋਂ ਸਾਨੂੰ ਸ਼ਿ- ਮੌਕੇ ਤੇ ਫੋਨ ਆਇਆ, ਅਸੀਂ ਤੁਰੰਤ ਉਸੇ ਕਾਰਵਾਈ ਕੀਤੀ ਤੇ ਇਹਨਾਂ ਨੂੰ ਕਾਬੂ ਕੀਤਾ। ਤੁਸੀਂ ਕਿਸ ਤਰ੍ਹਾਂ ਗੰਦ ਪਾਇਆ ਇਲਾਕੇ ਦੇ ਵਿੱਚ?
ਮੈਂ ਤੁਹਾਡਾ ਪੱਤਰਕਾਰ Sarab Majitha ਤੇ ਮੇਰੇ ਨਾਲ ਕੈਮਰਾਮੈਨ ਅੰਸ਼। ਪੰਜਾਬ ਪੁਲਿਸ ਦਾ ਇੱਕ ਸ਼ਲਾਘਾਯੋਗ ਕੰਮ ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਚਰਚਾ ਵਿੱਚ ਬਣਿਆ ਹੋਇਆ ਹੈ, ਤੇ ਆਓ ਅਸੀਂ ਗੱਲਬਾਤ ਕਰਦੇ ਹਾਂ ਸਰ ਹੁਣਾਂ ਨਾਲ। ਸਰ, ਇਹ ਲੜਕਿਆਂ ਨੇ ਕੀ ਹਰਕਤ ਕੀਤੀ?
ਵੇਖੋ ਜੀ, ਰੰਗਾਂ ਦਾ ਤਿਉਹਾਰ ਆ, ਅਸੀਂ ਕਿਸੇ ਨੂੰ ਨਹੀਂ ਡੱਕਦੇ, ਲੋਕ ਰੰਗਾਂ ਦਾ ਤਿਉਹਾਰ ਮਨਾਉਣ, ਪਰ ਇਹ ਜਿਹੜੇ ਹੁੱਲੜਬਾਜ਼ ਆ ਨਾ, ਇਹ ਰਾਹ ਜਾਂਦੀ ਲੜਕੀਆਂ ਦੇ ਮੂੰਹ ਤੇ ਰੰਗ ਮਲ ਰਹੇ ਸੀ, ਉਹਨਾਂ ਨੇ ਸਿਰ ਦੇ ਵਿੱਚ ਰੰਗ ਸੁੱਟ ਰਹੇ ਸੀ। ਜਦੋਂ ਸਾਨੂੰ ਸ਼ਿ- ਮੌਕੇ ਤੇ ਫੋਨ ਆਇਆ, ਅਸੀਂ ਤੁਰੰਤ ਉਸੇ ਕਾਰਵਾਈ ਕੀਤੀ ਤੇ ਇਹਨਾਂ ਨੂੰ ਕਾਬੂ ਕੀਤਾ। ਖੜ੍ਹ ਜਾ ਓਏ।
ਇਹਨਾਂ ਨੂੰ ਤੁਸੀਂ ਕਿਹੜੀ ਸਜ਼ਾ ਦੇਣੀ ਚਾਹੋਗੇ ਹੁਣ?
ਸਜ਼ਾ ਦੇ ਇੱਕ ਤੇ ਦੋ ਜਿਨ੍ਹਾਂ ਤੇ ਵੇਖੋ, ਇਸ ਤੋਂ ਪਹਿਲਾਂ ਵੀ ਇਹਨਾਂ ਦੀਆਂ ਕੰਪਲੇਂਟਾਂ ਆ ਚੁੱਕੀਆਂ। ਜਦੋਂ ਕੁੜੀਆਂ ਸਕੂਲ ਤੋਂ ਪੜ੍ਹ ਕੇ ਵਾਪਸ ਆਉਂਦੀਆਂ ਨੇ ਘਰਾਂ ਨੂੰ, ਇਹ ਮਗਰ ਮਗਰ ਉਹਨਾਂ ਦੇ ਆ ਕੇ ਬਦਤਮੀਜ਼ੀਆਂ ਕਰਦੇ ਆ, ਛੇੜਖਾਨੀਆਂ ਕਰਦੇ ਆ। ਉਹ ਵੀ ਕੰਪਲੇਂਟਾਂ ਇਹਨਾਂ ਦੀਆਂ ਸਾਡੇ ਕੋਲ ਸੀ, ਔਰ ਅੱਜ ਰੰਗਾਂ ਦੇ ਤਿਉਹਾਰ ਤੇ ਵੀ ਇਹਨਾਂ ਦੀ ਜਿਹੜੀ ਇਹਨਾਂ ਬਦਤਮੀਜ਼ੀ ਕੀਤੀ ਆ, ਉਹ ਵੀ ਕੰਪਲੇਂਟਾਂ ਸਾਡੇ ਕੋਲ ਆਈਆਂ। ਹੁਣ ਅਸੀਂ ਇਹਨਾਂ ਨੂੰ ਕੀ ਕਰਨਾ, ਇਹਨਾਂ ਨੂੰ ਖੜਾਂਗੇ ਥਾਣੇ ਔਰ ਇਹਨਾਂ ਦੇ ਸੱਦਾਂਗੇ ਮਾਂ ਪਿਓ ਨੂੰ, ਪੂਰੀ ਇਹਨਾਂ ਦੀ ਕਰਾਂਗੇ ਇਹਨਾਂ ਦੇ ਮਾਂ ਪਿਓ ਦੇ ਸਾਹਮਣੇ ਛਿੱਤਰ ਪਰੇਡ, ਤੇ ਆਪੇ ਇਹਨਾਂ ਨੂੰ ਅਕਲ ਆ ਜਾਊਗੀ।
ਅ, ਦੇਖਿਆ ਜਾ ਰਿਹਾ ਜੀ, ਇਹਨਾਂ ਲੜਕਿਆਂ ਨੇ ਕਾਫੀ ਹਰਕਤ ਮਾੜੀ ਕੀਤੀ ਆ, ਜਿਸ ਤੇ ਕਾਰਵਾਈ ਕਰਨੀ ਬਣਦੀ ਆ। ਕੀ ਵਾਕਿਆ ਸਰ ਇਹਨਾਂ ਨੇ ਹਰਕਤ ਕੀਤੀ ਆ?
<laughs> ਨਹੀਂ ਜੀ, ਅਸਲ 'ਚ ਇਹ ਸਾਡੀ ਹੈਗੀ ਆ ਫੇਕ ਵੀਡੀਓ, ਔਰ ਅਸੀਂ ਸਮਾਜ 'ਚ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ punjab sarkar ਦੇ ਹੁਕਮ ਬਹੁਤ ਸਖਤ ਆ ਕਿ ਕਾਨੂੰਨ ਦੇ ਵਿੱਚ ਅਮਨ ਸ਼ਾਂਤੀ ਦੀ ਬਹੁਤ ਜ਼ਿਆਦਾ ਸਖਤ ਲੋੜ ਆ, ਔਰ ਪੰਜਾਬ ਪੁਲਿਸ ਦੇ ਵੀ ਬਹੁਤ ਜ਼ਿਆਦਾ ਸਖਤ ਉਪਰਾਲੇ ਨੇ। ਇਸ ਕਰਕੇ ਹੀ ਵੀਡੀਓ ਬਣਾਇਆ ਕਿ ਸਮਾਜ ਵਿੱਚ ਕੋਈ ਵੀ ਜਿਹੜਾ ਨੌਜਵਾਨ ਆ, ਜੋ ਵੀ ਆਪਣੀਆਂ ਖੁਸ਼ੀਆਂ ਮਨਾਉਣ ਕਰਨ, ਪਰ ਇੱਕ ਮਰਜ਼ਾਦਾ ਦੇ ਵਿੱਚ ਰਹਿ ਕੇ ਕਰਨ, ਤਾਂ ਜੋ ਕਿਸੇ ਦੂਜੇ ਕਿਸੇ ਵੀ ਇਨਸਾਨ ਨੂੰ ਜਿਹੜੇ ਕੋਈ ਮੁਸ਼ਕਲ ਨਾ ਆਵੇ। ਤੇ ਜੇ ਵੀਡੀਓ ਚੰਗੀ ਲੱਗੀ ਤੇ ਸਾਰੇ ਸ਼ੇਅਰ ਜ਼ਰੂਰ ਕਰਿਓ।
ਵਾਕਿਆ ਜੀ ਇਹ ਪੰਜਾਬ ਪੁਲਿਸ ਦਾ ਇੱਕ ਸ਼ਲਾਘਾਯੋਗ ਕੰਮ ਆ ਜੀ ਤੇ ਕਾਫੀ ਵਧੀਆ ਕੰਮ ਆ ਜੀ। ਭਵਿੱਖ ਵਿੱਚ ਕਾਫੀ ਸੇਧ ਮਿਲੇਗੀ। ਲੋਕ ਇਸ ਵੀਡੀਓ ਨੂੰ ਜ਼ਰੂਰ ਦੇਖਣ, ਕਮੈਂਟ ਕਰਨ, ਸ਼ੇਅਰ ਕਰਨ। ਮੈਂ ਤੁਹਾਡਾ ਆਪਣਾ ਪੱਤਰਕਾਰ Sarab Majitha ਤੇ ਮੇਰੇ ਨਾਲ ਕੈਮਰਾਮੈਨ ਅੰਸ਼। ਆਓ ਜੀ, ਅੱਗੇ ਚੱਲਦੇ ਹਾਂ ਜੀ।